ਉਹ ਵੀ ਮਿੱਤਰੋ, ਆਹ ਟਰੈਕਟਰ ਤੇ ਸਰਕਾਰ ਸਬਸਿਡੀ ਦੇਣ ਲੱਗ ਰਹੀ ਹੈ। ਆਹ ਬਾਈ ਦਾ ਟਰੈਕਟਰ ਲਏਗਾ, ਤੁਸੀਂ ਵੀ ਟਰੈਕਟਰ ਖਰੀਦ ਸਕਦੇ ਹੋ। ਪੰਜਾਹ ਹਜ਼ਾਰ ਸਬਸਿਡੀ ਜਿਹੜੀ ਸਰਕਾਰ ਦਊਗੀ ਇਹ ਟਰੈਕਟਰ ਤੇ। ਬਾਕੀ ਜਾਣਕਾਰੀ ਬਾਈ ਨੂੰ ਬੁਲਾ ਕੇ ਲੈਂਦੇ ਆ। ਆ ਗਿਆ ਬਾਈ, ਹੁਣ ਪੂਰੀ ਲੈਣਾ ਜਾਣਕਾਰੀ। ਬਾਈ, ਕਿਵੇਂ ਲੱਗਿਆ ਟਰੈਕਟਰ ਤੁਹਾਨੂੰ ਇਹ?
ਬਾਈ, ਬਹੁਤ ਹੀ ਵਧੀਆ ਚਲਾਈ ਹੈ, ਕੰਫਰਟੇਬਲ ਬਹੁਤ ਵਧੀਆ ਹੈ ਬਾਗਾਂ ਵਾਸਤੇ, ਸਬਜ਼ੀ ਵਾਸਤੇ।
ਹੂੰ ਅੱਛਾ, ਤੇ ਇੱਕ ਤੁਹਾਨੂੰ ਮੇਨ ਜਾਣਕਾਰੀ ਦਈਏ ਆਪਾਂ, ਇਹ ਟਰੈਕਟਰ ਸਵਰਾਜ ਕੰਪਨੀ ਦਾ ਹੈ ਨਾ ਬਾਈ?
ਸਵਰਾਜ ਕੰਪਨੀ ਦਾ।
ਤੇ ਇੱਕ ਜੇਕਰ ਤੁਸੀਂ ਇਹਨੂੰ ਘੰਟਾ ਫੁੱਲ ਲੋਡ ਪਾ ਕੇ ਚਲਾਉਂਗੇ, ਜਿਵੇਂ ਹੁਣ ਰੂਟਾਵੇਟਰ ਪਾ ਰੱਖਿਆ, ਫੁੱਲ ਘੰਟਾ ਫੁੱਲ ਲੋਡ ਪਾ ਦਿਓ ਚਾਹੇ, ਫਿਰ ਵੀ ਇਹ ਇੱਕ ਸੌ ਚਾਲੀ ਰੁਪਈਆਂ ਦਾ ਪੈਟਰੋਲ ਖਾਊਗਾ, ਪੈਟਰੋਲ ਤੇ ਇਹ ਚੱਲਦਾ ਬਾਈ। ਸੰਦ ਇਹਦੇ ਮਗਰ ਸਾਰੀ ਪੈ ਜਾਂਦੇ ਹਨਾ?
ਹਾਂ ਬਾਈ, ਛੋਟੇ ਸੰਦੇ ਦੇ ਹਿਸਾਬ ਦੇ ਸਾਰੇ ਇਹਦੇ।
ਜਿੰਦਰਾ ਹੋਇਆ, ਜਿਵੇਂ ਕਰਾਹਾ ਹੋਇਆ ਹਨਾ, ਰੂਟਾਵੇਟਰ ਹੋਇਆ, ਮਹਾ ਇਹਦੇ ਹਿਸਾਬ ਦੇ ਜਿਵੇਂ ਟਰਾਲੀ ਹੋਈ, ਜਿੰਨੇ ਵੀ ਆਪਣੇ ਯਾਰ ਇੰਪਲੀਮੈਂਟਸ ਦੂਜੇ ਟਰੈਕਟਰ ਮਗਰ ਪੈਂਦੇ ਆ, ਉਨੀ ਇੰਪਲੀਮੈਂਟਸ ਇਹਦੇ ਮਗਰ ਪੈਂਦੇ ਆ।
ਹਾਂ, ਪਰ ਇਹਦੇ ਸਿਸਟਮ ਦੇ ਬਾਈ।
ਤੇ ਤੁਹਾਨੂੰ ਇੱਕ ਗੱਲ ਪਹਿਲਾਂ ਸੀ ਵੀ ਸਰਕਾਰ ਵੱਲੋਂ ਤੇ ਪੰਜਾਹ ਹਜ਼ਾਰ ਸਬਸਿਡੀ, ਇਹਦਾ ਰੇਟ ਹੈਗਾ ਦੋ ਲੱਖ ਪਚੱਤਰ ਹਜ਼ਾਰ। ਇਹ ਪੰਜਾਬ ਦੀ ਸਭ ਤੋਂ ਵੱਡੀ ਏਜੰਸੀ ਆ ਰਾਸ਼ਨ ਐਗਰੋ ਇੰਜੀਨੀਅਰਸ, ਪਿੰਡ ਗਿੱਲ ਤੇ ਜ਼ਿਲ੍ਹਾ ਲੁਧਿਆਣਾ। ਬਾਕੀ ਨੰਬਰ ਨੰਬਰ ਲਾਏ ਹੋਏ ਤੇ ਤੁਸੀਂ ਕਾਲ ਕਰ ਲਿਓ।